ਆ ਜਾ ਅੰਦਰ ਆ ਜਾ, ਦੋ ਜਣੇ ਅੰਦਰ ਆ ਜਾ। ਖੜ ਜਾਓ, ਖੜ ਜਾਓ, ਮਾਰ ਲੈਣ ਦੋ ਇੱਕ ਮਿੰਟ। ਉਰੇ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਵੀਰੇ ਤੂੰ ਮੇਰੇ ਮਾਰ ਲਾ ਜਾ, ਮੇਰੇ ਮਾਰ ਲਾ ਜਾ। ਅਸੀਂ ਤੁਹਾਡੇ ਨਾਲ ਗੱਲ ਕਰਨਾ ਹੈ, ਤੁਸੀਂ ਸਾਡਾ ਬੱਚਾ ਫੜੀ ਬੈਠੇ ਹੋ। ਤੁਹਾਨੂੰ ਮੈਂ ਕਰਾਉਂਗਾ, ਤੁਹਾਨੂੰ ਤੁਹਾਡੇ ਘਰੇ ਬੈਠੇ ਹੋ ਧਰਨਾ ਲਾ ਕੇ। ਤੂੰ ਮਾਰ ਮੇਰੇ, ਕਿੱਥੇ ਮਾਰਦਾ ਤੂੰ? ਤੁਸੀਂ ਕਿਉਂ ਫੜਿਆ ਭੈਣੇ? ਤੁਸੀਂ ਕਿਸੇ ਦਾ ਪੁੱਤ ਕਿਉਂ ਫੜਿਆ? ਇੱਕ ਮਿੰਟ ਖੜ ਜਾਓ। ਤੁਹਾਡੀ ਬੇਟੀ ਬਾਹਰ ਆ ਨਾ, ਜੇ ਤੁਹਾਡੀ ਬੇਟੀ ਨੂੰ ਫੜ ਲੈ ਭੈਣੇ ਕੋਈ, ਤੁਹਾਡਾ ਬੇਟਾ ਸਕੂਲ ਜਾਂਦਾ ਜੀ ਉਹਨੂੰ ਫੜ ਲੈ ਭੈਣੇ। ਇਹਦੇ ਮਾਂ-ਬਾਪ ਨੇ ਘਰੇ, ਇਹ ਜਿਹਦਾ ਮਾਂ ਅੰਨੀ ਹੋ ਗਈ ਇਹਨੂੰ ਵਿਚਾਰੇ ਨੂੰ ਡੀਕਦੀ ਡੀਕਦੀ।
ਤੋਂ ਬਾਅਦ ਮਤਲਬ ਵੀ ਤੁਸੀਂ ਇਹ ਗੱਲ ਕਹੀ ਵੀ ਮਤਲਬ ਇੱਕ ਮਿੰਟ, ਇੱਕ ਮਿੰਟ ਪਰਾਂ ਜਾ, ਇੱਕ ਮਿੰਟ,
ਇਧਰੋਂ ਅਗਲਾ ਗੱਲ ਕਰ
ਨਾ ਨਾ ਕੋਈ ਨਾ, ਨਹੀਂ ਕੋਈ ਨਾ, ਕੋਈ ਨਹੀਂ, ਇੱਕ ਮਿੰਟ।
ਉਹ ਇੱਕ ਮਿੰਟ ਖਲੋ ਜਾ, ਉਹ ਗੱਲ ਤੇ ਸੁਣ ਲਾ ਇੱਕ ਮਿੰਟ।
ਤੁਸੀਂ ਕਿਸੇ ਦਾ ਪੁੱਤ ਫੜੋਗੇ, ਤੁਸੀਂ ਕਿਸੇ ਦਾ ਪੁੱਤ ਫੜੋਗੇ, ਖੜ ਜਾ, ਤੁਸੀਂ ਖੜ ਜਾਓ, ਕੋਈ ਨਾ, ਇੱਕ ਮਿੰਟ।
ਓਏ ਇੱਕ ਇੱਕ ਮਿੰਟ, ਉਹ ਬਰੀਕ, ਓਏ ਬਹਿ ਜਾ ਚੁੱਪ ਕਰਕੇ, ਤੁਸੀਂ ਬਹਿ ਜਾ ਇੱਕ ਮਿੰਟ, ਕੋਈ ਗੱਲ ਨਹੀਂ,
ਤੁਸੀਂ ਤੁਸੀਂ ਇੱਕ, ਹਾਂਜੀ, ਨਹੀਂ ਨਹੀਂ, ਇੱਕ ਇੱਕ ਮਿੰਟ, ਕੋਈ ਨਾ। ਸਰਪੰਚ ਸਾਹਿਬ ਦੱਸੋ, ਦੱਸੋ ਦੱਸੋ ਦੱਸੋ।
ਪਰ ਤੁਸੀਂ ਤੁਸੀਂ ਆ ਗਏ ਸਾਡੇ ਕਾਬੂ ਅੱਜ।
ਇੱਕ ਮਿੰਟ ਗੱਲ ਸੁਣੋ, ਮੈਂ ਗੱਲ ਦੱਸਣਾ।
ਹਾਂਜੀ,
ਇੱਕ ਇੱਕ
ਆਹੋ,
ਉਹ ਕਾਬੂ ਨੂੰ ਵੀਰੇ ਯਾਰ, ਤੁਸੀਂ ਸਾਨੂੰ ਮਾਰ ਦੋਗੇ?
ਗੱਲ ਕੇ ਤੁਸੀਂ ਕਰ ਪਰੇਸ਼ਾਨ, ਦੋ ਮਿੰਟ ਪਰੇਸ਼ਾਨ ਰਿਹਾ ਬਾਹਰੋਂ ਫੋਨ।
ਸਾਨੂੰ ਸਾਨੂੰ ਮਾਰ ਦੋਗੇ? ਤੁਸੀਂ ਸਾਨੂੰ ਮਾਰ ਦੋਗੇ? ਹੁਣ ਅਸੀਂ ਲਾਈਵ ਇਹਨਾਂ ਦੇ ਘਰ 'ਚ ਇਸ ਟਾਈਮ ਬੰਦਾ ਜੀ। ਦੇਖੋ ਕਾਨੂੰਨ ਕੀ ਕਹਿੰਦਾ ਜੀ, ਬੰਧੂਆ ਮਜ਼ਦੂਰੀ ਲਈ ਸੱਤ ਸਾਲ ਦੀ ਕੈਦ ਆ ਸਾਰੇ ਪਰਿਵਾਰ ਨੂੰ, ਨਾਬਾਲਗ ਬੱਚਿਆਂ ਨੂੰ ਛੱਡ ਕੇ। ਅਸੀਂ ਪ੍ਰੂਫ ਦਵਾਂਗੇ ਜੀ, ਇਹ ਬੰਦੇ ਨੂੰ ਕੁੱਤੇ ਵਾਲੇ ਪਿੰਜਰੇ 'ਚ ਬੰਦ ਕਰ ਦੇਣੇ। ਅਸੀਂ ਇਹ ਪ੍ਰੂਫ ਦਵਾਂਗੇ। ਦੋ ਸਾਲ ਬਾਈ ਦੇ ਸੌਰੀ ਰਿਹਾ ਪਹਿਲਾਂ, ਦੋ ਸਾਲ ਤੋਂ ਇਹਨਾਂ ਦੇ ਕੋਲੇ ਆ ਤੇ ਬੰਦਾ ਪੰਜਾਬ ਦਾ ਜੈਤੋਂ ਦਾ ਰਹਿਣ ਵਾਲਾ। ਤੁਸੀਂ ਦੱਸੋ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਕੀ ਇਨਸਾਫ ਦਿਵਾਓਗੇ? ਹਾਂਜੀ ਵੀਰੇ, ਬਾਈ ਜੀ ਇੱਧਰ ਪਿੱਛੇ ਨਾ ਛੋਟਾ ਜਿਹਾ ਗੇਟ ਹੈ ਜੀ, ਧਿਆਨ ਰੱਖਿਓ, ਹੋਲਡ ਰੱਖਿਓ, ਹੋਲਡ ਰੱਖਿਓ। ਬਗ ਜੀ ਆ ਖੋਲਿਓ ਵੀਰੇ ਗੇਟ, ਇੱਧਰ ਲਈ ਜਾਂਦੇ ਨੇ, ਧਿਆਨ ਰੱਖਿਓ ਜੀ। ਕੋਈ ਨੀ, ਕੋਈ ਨੀ, ਮਾੜਾ ਇੱਧਰ ਦੀ ਹੋ ਜਾਓ, ਹੋ ਜਾਓ, ਹੋ ਜਾਓ। ਕੋਈ ਨੀ, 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 ਧਿਆਨ ਰੱਖਿਓ। ਇੱਧਰ ਨਾ ਹੀ ਅੰਦਰ ਲੁਕੋ ਰਹੇ ਨੇ, ਧਿਆਨ ਰੱਖਿਓ। ਉਧਰ ਦੀ ਕੱਢਤਾ ਜੀ ਕਿਸੇ ਪਾਸੇ ਹੈ, ਉਧਰ ਦੀ ਕੱਢਤਾ ਜੀ ਕਿਸੇ ਪਾਸੇ ਦੀ ਹੈ। ਅੱਛਾ ਧਿਆਨ ਰੱਖਿਓ ਬਾਪੂ ਜੀ, ਧਿਆਨ ਰੱਖਿਓ, ਧਿਆਨ ਰੱਖਿਓ ਬਾਪੂ ਜੀ, ਧਿਆਨ ਰੱਖਿਓ, ਧਿਆਨ ਰੱਖਿਓ, ਧਿਆਨ ਰੱਖਿਓ, ਇੱਧਰ ਧਿਆਨ ਰੱਖਿਓ। ਆ ਗਏ? ਹਾਂਜੀ, ਹਾਂ ਹਾਂ, ਕੋਈ ਨਾ, ਕੋਈ ਨਾ, ਤੁਸੀਂ ਪਿੱਛੇ ਦੀ ਤਾਂ ਨਹੀਂ ਭੱਜ ਸਕਦਾ। ਬਸ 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 ਠੀਕ ਹੈ। ਆ ਬਾਈ ਜੀ ਖੋਲਿਓ ਗੇਟ, ਧਿਆਨ ਰੱਖਿਓ ਜੀ, ਪੌੜੀ ਲਾ ਕੇ ਨਾ ਤਾਰਨ ਕੇ ਭਜਾਉਣਗੇ ਮੁੰਡੇ ਨੂੰ, ਧਿਆਨ ਰੱਖਿਓ। ਠੀਕ ਹੈ ਜੀ।
ਆਜਾ ਅੰਦਰ ਆ ਜਾ, ਦੋ ਜਣੇ ਅੰਦਰ ਆ ਜਾ। ਖੜ ਜਾਓ, ਖੜ ਜਾਓ, ਮਾਰ ਲੈਣ ਦੋ ਇੱਕ ਮਿੰਟ। ਉਰੇ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਵੀਰੇ ਤੂੰ ਮੇਰੇ ਮਾਰ ਲਾ ਜਾ, ਮੇਰੇ ਮਾਰ ਲਾ ਜਾ।
ਐ ਕੀ ਹੋ ਜੂ?
ਅਸੀਂ ਤੁਹਾਡੇ ਨਾਲ ਗੱਲ ਕਰਨਾ ਹੈ, ਤੁਸੀਂ ਸਾਡਾ ਬੱਚਾ ਫੜੀ ਬੈਠੇ ਹੋ।
ਬਹਿ ਕੇ ਗੱਲ ਕਰੋ, ਬਹਿ ਕੇ ਗੱਲ ਕਰੋ, ਬਹਿ ਕੇ ਗੱਲ ਕਰੋ, ਬਹਿ ਕੇ ਗੱਲ ਕਰੋ, ਐ ਲੜਨਾ ਨਹੀਂ ਕਰਨਾ।
ਤੁਹਾਨੂੰ ਮੈਂ ਕਰਾਊਂ, ਤੁਹਾਨੂੰ ਤੁਹਾਡੇ ਘਰੇ ਬੈਠੇ ਹੋ ਧਰਨਾ ਲਾ ਕੇ। ਤੂੰ ਮਾਰ ਮੇਰੇ, ਕਿੱਥੇ ਮਾਰਦਾ ਤੂੰ? ਜਵਾਕ ਸਾਡਾ ਫੜ ਲਿਆ ਤੁਹਾਨੇ।
ਮੈਂ ਹੋਰ ਕੀ ਕਹਿ ਰਿਹਾ, ਤੁਸੀਂ ਉਹਨੂੰ ਸਮਝਾਓ ਆਪਣੇ ਘਰ ਨੂੰ, ਹੁਣ ਬਹਿ ਕੇ ਕਹਿ ਰਹੇ, ਬਹਿ ਕੇ ਗੱਲ ਕਰੋ।
ਭੈਣੇ ਅਸੀਂ ਗੱਲ ਕਰਨਾ, ਉਹਨਾਂ ਨੂੰ ਅਸੀਂ ਕਿੰਨੀ ਕੁ ਫਾਂਸੀ ਕਰਾਤੀ। ਕਤੀਆ ਚੱਕ ਕੇ ਆਉਂਦਾ, ਤੁਹਾਨੂੰ ਕੋਈ ਦੱਸਦੇ ਨਹੀਂ, ਤੁਹਾਨੂੰ ਪਤਾ ਕੋਈ ਗੱਲ ਨਹੀਂ। ਉਰੇ ਬੈਠੋ ਸਾਰੇ ਜਾਣੇ, ਲਾਓ ਗੇਟ ਮੂਹਰੇ ਧਰਨਾ ਇੱਥੇ।
ਤੇ ਮਾਤਾ ਤੁਹਾਨੂੰ ਕਹਿ ਤਾਂ ਰਹੇ ਆ, ਬਹਿ ਕੇ ਗੱਲ ਕਰੋ।
ਅੱਛਾ ਤੁਸੀਂ ਬੱਚੇ ਫੜੋ ਭੈਣੇ, ਅਸੀਂ ਕੰਧ ਵੀ ਨਾ ਟੱਪ ਸਕੀਏ। ਤੁਸੀਂ ਬੱਚੇ ਫੜੋ ਭੈਣੇ ਸਾਡੇ, ਹਨਾ। ਇਹ ਜੀਰੇ ਦਾ ਐਡਰੈਸ ਦੱਸਦਾ, ਇਹਦੇ ਮਾਂ-ਬਾਪ ਨੇ, ਤੁਹਾਨੂੰ ਫੇਰ ਦੱਸਾਂਗੇ ਜਦੋਂ ਉਹਦੇ ਮਾਂ-ਬਾਪ ਲਿਆ ਕੇ ਖੜਾਏ ਨਾ ਧੜਕ ਕੇ, ਤੁਹਾਨੂੰ ਫੇਰ ਦੱਸੂਗਾ। ਭੈਣੇ ਤੁਹਾਡੇ ਸਾਰੇ ਪਰਿਵਾਰ ਤੇ ਪਰਚਾ ਕਰਾਵਾਂਗੇ।
ਮਾਤਾ ਬਹਿ ਬਹਿ ਕੇ ਗੱਲ ਕਰ ਲਓ, ਐਵੇਂ ਐਵੇਂ ਗੱਲ ਕਰੋ।
ਤੁਸੀਂ ਹੱਦ ਕਰਦੇ ਹੋ ਭੈਣੇ। ਰਿਸ਼ਤੇਦਾਰੀ ਚੋਂ ਆਇਆ ਨਹੀਂ ਦੋ ਸਾਲ ਪਹਿਲਾਂ, ਇਹਦਾ ਸਾਰਾ ਦਾ ਪਰਿਵਾਰ ਇਹਦਾ ਲੱਭਦਾ ਫਿਰਦਾ ਭੈਣੇ, ਪਰਚਾ ਇਹਦਾ ਹੋਇਆ ਵਾ ਤੁਹਾਡੇ ਤੇ।
ਇਹਦੀ ਭੈਣ ਦਾ ਨਾਂ ਗੀਤਾ ਹੈ।
ਹੋਰ ਦੱਸ ਭੈਣੇ, ਤੁਹਾਨੂੰ ਤੁਸੀਂ ਭੈਣੇ ਤੁਹਾਡੇ ਨਾਲ ਅਸੀਂ ਗੱਲ ਕਰਨਾ ਹੈ, ਉਹਨਾਂ ਨੂੰ ਕਿੰਨੀ ਕੁ ਫਾਂਸੀ ਕਰਾਤੀ ਅਸੀਂ ਨੇ।
ਗੱਲਾਂ ਹੀ ਕੋਈ ਕੋਈ ਕਿਰਪਾਨ ਕੱਢ ਕੇ ਲਿਆ ਰਿਹਾ।
ਤੁਸੀਂ ਹੱਦ ਕਰਦੇ ਹੋ ਭੈਣੇ।
ਕੋਈ ਨਹੀਂ ਨਹੀਂ, ਤੁਹਾਨੂੰ ਮਾਵਾਂ ਨੂੰ ਕਹਿ ਰਿਹਾ ਮੈਂ, ਬੀਬੀ ਕਹਿ ਰਹੇ ਹੋ, ਕਿਰਪਾਨ ਕੱਢ ਕੇ ਲਿਆ ਰਿਹਾ, ਕੋਈ ਗੱਲ ਥੋੜੀ ਹੈ ਬੇਬੇ।
ਨਹੀਂ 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 ਭਰਾ, ਕੋਈ ਗੱਲ ਨਹੀਂ।
ਨਹੀਂ ਤੁਸੀਂ ਉਹਨਾਂ ਪਿੱਛੇ ਰੋਕੇ ਨਹੀਂ ਉਹਨੂੰ, ਇਹ ਤਾਂ ਰੋਕੋ, ਦੱਸੋ ਕਮਾਲ ਕਰ ਰਹੇ ਆ।
ਤੁਸੀਂ ਸਾਨੂੰ ਭੈਣੇ ਬੰਦਾ ਮਿਲਿਆਓ,
ਆਪਾਂ ਕਹਿ ਰਹੇ ਬਹਿ ਕੇ ਗੱਲ ਕਰ ਲਓ ਤੁਸੀਂ, ਬੁਲਾ
ਅਸੀਂ ਜ਼ਿੰਮੇਵਾਰ ਹਾਂ ਭੈਣੇ। ਤੂੰ ਉਰੋਂ ਹੀ ਆਇਆ, ਕਿਤੋਂ ਬਾਹਰੋਂ ਤਾਂ ਨਹੀਂ ਆਏ। ਕਤੀਆ ਮਾਰਨ ਇੱਕ ਬੰਦਾ ਉਹ ਆ ਰਿਹਾ, ਕੀ ਕਹਿੰਦੇ ਨੇ ਉਹਨੂੰ, ਟਾਕੂ ਆ, ਕੀ ਕਹਿ ਸਕਦੇ ਨੇ, ਮਾਰ ਦੂਗਾ ਭੈਣੇ, ਉਹ ਮਾਰ ਦੂਗਾ।
ਤਾਂ ਕੋਈ ਜੋ ਕਿਰਪਾਨ ਮਾਤਾ, ਹੱਦ ਹੋ ਗਈ।
ਕੋਈ ਗੱਲ ਨਹੀਂ। ਹੁਣ ਤੁਹਾਡੇ ਨਾਲ ਪ੍ਰੋਮਿਸ ਰਿਹਾ, ਅੱਜ ਤੁਹਾਡੇ ਨਾਲ ਵਾਅਦਾ ਰਿਹਾ ਸੀ, ਉਹਨਾਂ ਤੇ ਤਾਂ ਮੁਕੱਦਮਾ ਕਰਾਇਆ ਨਹੀਂ।
ਜਦੋਂ ਸੜਕਾਂ ਤੇ ਤੁਰੇ ਫਿਰਦੇ ਉਹਨਾਂ ਨੂੰ।
ਤੁਸੀਂ ਕਿਉਂ ਫੜਿਆ ਭੈਣੇ?
ਫਿਰ ਮੰਨ
ਤੁਸੀਂ ਕਿਸੇ ਦਾ ਪੁੱਤ ਕਿਉਂ ਫੜਿਆ? ਇੱਕ ਮਿੰਟ ਖੜ ਜਾਓ। ਤੁਹਾਡੀ ਬੇਟੀ ਬਾਹਰ ਆ ਨਾ, ਜੇ ਤੁਹਾਡੀ ਬੇਟੀ ਨੂੰ ਫੜ ਲੈ ਭੈਣੇ ਕੋਈ, ਤੁਹਾਡਾ ਬੇਟਾ ਸਕੂਲ ਜਾਂਦਾ ਜੀ ਉਹਨੂੰ ਫੜ ਲੈ ਭੈਣੇ। ਇਹਦੇ ਮਾਂ-ਬਾਪ ਨੇ ਘਰੇ, ਇਹ ਜਿਹਦਾ ਮਾਂ ਅੰਨੀ ਹੋ ਗਈ, ਇਹਨੂੰ ਵਿਚਾਰੇ ਨੂੰ ਡੀਕਦੀ ਡੀਕਦੀ ਵੀ ਮੇਰਾ ਪੁੱਤ ਲੱਭ ਜੇ, ਕਿੱਥੋਂ ਲੱਭ ਜੇ। ਦੋ ਸਾਲ ਤੁਸੀਂ ਰੱਖ ਲਿਆ, ਦੋ ਸਾਲ ਕਿਤੇ ਰੱਖ ਲਿਆ। ਉਹ ਬਾਈ ਤੇ ਸਭ ਤੋਂ ਵੱਡਾ ਗੁੱਸਾ ਉਹ ਸਾਡੇ ਮਾਰਨਾ ਹੈ ਨਾ ਭੈਣੇ, ਉਹਨੂੰ ਅਸੀਂ ਦੱਸਾਂਗੇ ਪਰਚਾ ਕਿਵੇਂ ਕਰਾਈਦਾ। ਅਸੀਂ ਤਾਂ ਭੈਣੇ ਗੱਲ ਕਰਨਾ ਹੈ, ਮੈਂ ਤੁਹਾਨੂੰ ਉਹਨੂੰ ਉਦਾਹਰਨ ਦੇ ਰਿਹਾ ਸੀ, ਉਹਨਾਂ ਤੇ ਕਿੰਨਾ ਕੁ ਪਰਚਾ ਕਰਾਤਾ। ਉਹਦਾ ਵੀ ਪਰਿਵਾਰ ਵੀ ਤਾਂ ਬੱਚੇ ਦਾ ਲੱਭੇ ਦਿੱਤਾ ਸੀ। ਇਹਦਾ ਪਰਿਵਾਰ ਪੰਜਾਬ ਦਾ ਹੀ ਰਹਿਣ ਵਾਲਾ ਵਿਚਾਰਾ। ਜੇ ਗੂੰਗਾ ਤੁਸੀਂ ਤੇ ਤਸ਼ੱਦਦ ਕਰੋਗੇ ਵਿਚਾਰੇ ਦੇ, ਤੇ ਜੀਰੇ ਦਾ ਰਹਿਣ ਵਾਲਾ, ਇਹਦੀ ਭੈਣ ਗੀਤਾ ਕਿੱਦਣ ਦੀ ਲੱਭਦੀ ਫਿਰਦੀ, ਤੁਹਾਡਾ ਪਰਚਾ ਹੋਇਆ ਵਾ ਤੁਹਾਡੇ, ਤੁਹਾਨੂੰ ਦੱਸਾਂਗੇ ਭੈਣੇ ਕੋਈ ਨਾ। ਫਿਰ ਤੁਸੀਂ ਕਹੋਗੇ ਸਾਡਾ ਨਿਬੇੜੋ, ਅਸੀਂ ਉਰੇ ਖੜੇ ਉਰੇ ਧਰਨਾ ਲਾ ਕੇ ਬਹਿ ਜਾਂਗੇ, ਤੁਹਾਡੇ ਗੇਟ ਮੂਹਰੇ ਸਾਰਾ ਕਰ ਦਾਂਗੇ ਪੰਜਾਬ ਇਕੱਠਾ ਉਰੇ। ਤੁਸੀਂ ਸਾਡੇ ਕਤੀਆ ਮਾਰੋਗੇ ਨਾ, ਮਾਰੋ ਸਾਡੇ ਤੁਸੀਂ
ਕੰਧਾਂ ਨਹੀਂ ਟੱਪਣੀਆਂ ਚਾਹੀਦੀਆਂ।
ਭੈਣੇ। ਅਸੀਂ ਤਾਂ ਤੁਹਾਨੂੰ ਬੇਬੇ ਜੀ, ਭੈਣ ਜੀ, ਭੈਣ ਜੀ, ਭੈਣ ਜੀ ਖੋਲ ਦੋ, ਭੈਣ ਜੀ ਖੋਲ ਦੋ, ਅਸੀਂ ਤਾਂ ਬੰਦਾ ਮਿਲਣ ਆਇਆ, ਬੰਦੇ ਨੂੰ ਲੈ ਜਾਂਗੇ। ਸਾਡਾ ਤੁਹਾਡੇ ਨਾਲ ਦੱਸੋ ਕੀ ਬੈਰ ਆ?
ਆਹੋ, ਨਹੀਂ ਉਹਦਾ ਗਲ ਨਹੀਂ ਪੈਣਾ ਚਾਹੀਦਾ ਇੱਕ ਦੂਜੇ ਦੇ ਤੇ।
ਤੁਸੀਂ ਤੁਸੀਂ ਕਤੀਆ ਮਾਰੂਗਾ ਇਹ ਲਿਆ ਕੇ।
ਨਹੀਂ ਨਹੀਂ, ਤੁਸੀਂ ਤੁਸੀਂ ਰੋਕੋ, ਇਹ ਤੁਹਾਡਾ ਮੁੰਡਾ ਹੈ, ਤੁਸੀਂ ਇੱਕ ਵਾਰ ਰੋਕੋ। ਅਸੀਂ ਉਹ ਕਿਵੇਂ ਮਾਰਨ ਨੂੰ ਮਾਰਿਆ, ਐ ਥੋੜੀ ਕਰੀਦਾ ਹੁੰਦਾ।
ਨਹੀਂ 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 ਭਰਾ ਵੇ, ਅਸੀਂ ਹੱਥ ਜੋੜ।
ਉਹ ਨਹੀਂ ਨਹੀਂ ਮਾਤਾ ਨੂੰ ਸਾਡੀ ਬਜ਼ੁਰਗ ਬਰਾਬਰ ਆ, ਪਰ ਜਿਹੜੀ ਗੱਲ ਕਹਿ ਰਹੇ ਉਹਨੂੰ ਬੁਲਾ ਲਓ, ਕਹਿੰਦੇ ਅਰਕੈਂ ਤੁਰਦੇ ਆ।
ਅਸੀਂ ਤਾਂ ਭੈ- ਬੇਬੇ ਜੀ ਉਹਨੂੰ ਭੈਣ ਨੂੰ
ਉਹ ਬਾਈ ਲਿਆ ਵੀਰੇ ਬਾਹਰ, ਕੋਈ ਚੱਕਰ ਨਹੀਂ, ਪਤਾ ਹੀ ਆ ਬਾਈ ਅੰਦਰ ਆ ਵੀਰੇ। ਬੇਬੇ ਹੁਣ ਤਾਂ ਬੁਲਾ ਲਾ, ਪਤਾ ਵੀ ਆ ਅੰਦਰ ਆ, ਕਾਹਤੋਂ ਐ ਕਰੀ ਜਾ ਰਹੇ ਹੋ ਤੁਸੀਂ?
ਖੜ ਜਾ ਇੱਕ ਮਿੰਟ ਵੀਰੇ, ਮੈਂ ਸਮਝਾਉਣਾ। ਉਹ ਕਈ ਵਾਰੀ ਬੰਦਾ ਡਰ ਜਾਂਦਾ, ਆਪਾਂ ਨੇ ਕੀ ਕਰਾਉਂਦਾ, ਆਪਾਂ ਤਾਂ ਬੰਦੇ ਹੀ ਲੈ ਕੇ ਜਾਣਾ, ਹੋਰ ਤਾਂ ਨਹੀਂ। ਉਹਨਾਂ ਤੇ ਕਿੰਨੇ ਕੁ ਕੇਸ ਕਰਾਤੇ ਦੱਸ ਤਾਂ ਦੇ ਪਹਿਲਾਂ ਮੈਨੂੰ।
ਮੈਂ ਉਹੀ ਕਹਿ ਰਿਹਾ ਵੀਰ ਜੀ ਇਹਨਾਂ ਨੂੰ।
ਉਹ ਡਰ ਜਾਂਦਾ ਕਈ ਵਾਰੀ ਬੰਦਾ, ਕੋਈ ਨਾ ਦੋ ਮਿੰਟ ਸਮਝ ਜਾਣਗੇ।
ਬੇਬੇ ਬੇਬੇ ਦੂਜੀ ਬੀਬੀ ਨੂੰ ਬੁਲਾਈ, ਦੂਜੀ ਬੀਬੀ ਨੂੰ ਬੁਲਾਈ।
ਇਹਨੂੰ ਇਹ ਮੈਨੂੰ ਇਹ ਦੱਸ, ਇਹਨੂੰ ਪਿੰਜਰੇ 'ਚ ਬੰਦ ਕਰਦੇ ਨੇ ਯਾਰ ਬੰਦੇ ਨੂੰ।
ਚ ਬੰਦ ਹੋਣਾ ਜੀ, ਇਧਰੋਂ ਲੈ ਕੇ ਗਈ ਹੈ ਬੇਬੇ ਕੱਢ ਕੇ।
ਸੌ ਪਰਸੈਂਟ ਇਹਨੂੰ ਬੰਦ ਕਰਦੇ ਨੇ ਪਿੰਜਰੇ 'ਚ। ਹਾਂ ਹਾਂ, ਨਹੀਂ ਕੋਈ ਨਾ, ਇੱਕ ਮਿੰਟ ਮੈਂ ਸਮਝਾਉਣਾ, ਖੜ ਜਾਓ ਇੱਕ ਮਿੰਟ। ਅੱਛਾ ਭੈਣੇ, ਮੇਰੀ ਬੇਨਤੀ ਸੁਣਿਓ। ਮੈਂ ਮੇਰਾ ਨਾਮ ਹੈਗਾ ਸਤਪਾਲ ਸਿੰਘ, ਅਸੀਂ ਇੱਕ ਸੰਸਥਾ ਚਲਾਉਂਦੇ ਹਾਂ। ਸਾਡਾ ਮਕਸਦ ਹੈ ਇਦਾਂ ਦੇ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ। ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ। ਤੁਹਾਡੇ ਲੱਖੂਵਾਲ ਤੋਂ ਲੈ ਕੇ ਅਸੀਂ ਕਿੰਨਾ ਕੁ ਪਰਚਾ ਕਰਾਤਾ, ਤੁਹਾਡੇ ਆ ਭਗਾਣੀ ਤੋਂ ਸਾਹਮਣੇ ਵਾਲਿਆਂ ਤੋਂ ਲੈ ਕੇ ਕਿੰਨਾ ਕੁ ਪਰਚਾ ਕਰਾਤਾ, ਹੋਰ ਕਿਹੜੇ ਕਿਹੜੇ ਪਿੰਡਾਂ ਛਡਾਏ ਨੇ ਆਪਾਂ ਨੇ?
ਕਾਫੀ ਨਹੀਂ ਵੀਰੇ।
ਜਸਰੌਰ ਤੋਂ ਛਡਾਇਆ, ਕਿੰਨਾ ਕੁ ਪਰਚਾ ਕਰਾਤਾ ਭੈਣੇ? ਤੇ ਪੁਲ ਕੰਜਰੀ ਤੋਂ ਤਿੰਨ ਜਾਣੇ ਲੈ ਕੇ ਆਏ, ਕਿੰਨਾ ਕੁ ਪਰਚਾ ਕਰਾਤਾ? ਸਾਡਾ ਮਕਸਦ ਸਿਰਫ ਇਹਨਾਂ ਨੂੰ ਇਹਨਾਂ ਦੇ ਮਾਵਾਂ ਤੱਕ ਪਹੁੰਚਾਉਣਾ ਵੀ ਕਿਸੇ ਦੀ ਮਾਂ ਦਾ ਢਿੱਡ ਤੜਫ ਰਿਹਾ, ਦੂਜਾ ਸਾਡਾ ਕੋਈ ਕੰਮ ਨਹੀਂ। ਤੁਸੀਂ ਨਹੀਂ ਦਓਗੇ ਭੈਣੇ, ਅਸੀਂ ਉੱਥੇ ਹੁਣ ਗੇਟ ਖੋਲ ਕੇ ਉੱਥੇ ਬਹਿ ਜਾਂਦੇ ਆ। ਅੱਜ ਨਹੀਂ ਭੈਣੇ, ਕੱਲ ਨੂੰ ਨਿਕਲੇ ਹੋਗੇ। ਇਹ ਤਾਂ ਆਈ ਜਾਣਾ ਸਾਡੇ ਨਾਲ ਦੇ ਬੰਦੇ, ਦੋ ਗੱਡੀਆਂ ਕੇ ਚਾਰ। ਬਸ ਫਿਰ ਤੁਸੀਂ ਭੈਣੇ ਬੁਲਾਓ ਬੰਦਾ, ਸੀ ਉਹਨਾਂ ਨਾਲ ਗੱਲਬਾਤ ਕਰੀਏ ਵੀ ਕੌਣ ਆ। ਰਹੀ ਗੱਲ ਜਿੱਥੋਂ ਇਹ ਪਹਿਲਾਂ ਆਇਆ ਰਿਸ਼ਤੇਦਾਰੀ ਚੋਂ, ਉੱਥੇ ਦੀਆਂ ਵੀ ਸਾਡੇ ਕੋਲ ਵੀਡੀਓਜ਼ ਨੇ। ਤੁਸੀਂ ਇਹਨੂੰ ਪਿੰਜਰੇ 'ਚ ਬੰਦ ਕਰਦੇ ਹੋ ਭੈਣੇ ਨਾ, ਤੁਹਾਨੂੰ ਅਸੀਂ ਭੈਣੇ ਅਸੀਂ ਕੈਦ ਦੀ ਪ੍ਰੂਫ ਦਵਾਂਗੇ। ਦੇਖੋ, ਦੋ ਸਾਲ ਬਾਈ ਤੁਹਾਡੇ ਤੁਹਾਡੇ ਪਿੰਡ ਰਿਹਾ ਕਿ ਨਹੀਂ ਰਿਹਾ ਉੱਥੇ? ਉੱਥੋਂ ਫਿਰ ਬਦਲ ਕੇ ਆਇਆ ਕਿ ਨਹੀਂ ਆਇਆ ਆ? ਤੁਸੀਂ ਦੋ ਸਾਲ ਪਹਿਲਾਂ ਦੂਜਾ ਬੰਦਾ ਭਜਾਇਆ ਕਿ ਨਹੀਂ? ਭੈਣੇ, ਤੁਹਾਡੇ ਤੇ ਸਾਰਾ ਕੁਝ ਕਰਾਵਾਂਗੇ ਫਿਰ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਤੁਹਾਡਾ ਭਾਈ ਬਣ ਕੇ ਹੀ ਆਇਆ, ਕਿਉਂਕਿ ਸਾਨੂੰ ਉਹ ਉਹ ਉਸ ਦੀ ਮਾਂ ਦਾ ਢਿੱਡ ਤੜਫਦਾ ਦਿਖਦਾ ਸਾਡਾ। ਹੋਰ ਅਸੀਂ ਭੈਣੇ ਪਾਗਲਾਂ ਕਿਸੇ ਦੇ ਘਰੇ ਆਵਾਂਗੇ? ਦੱਸੋ ਪਹਿਲਾਂ ਤੁਸੀਂ। ਅਸੀਂ ਤਾਂ ਬੰਦਾ ਲੈ ਕੇ ਅੱਜ ਅਸੀਂ ਬੱਚਾ ਮਿਲਾਇਆ, ਦੱਸੋ ਅਸੀਂ ਕੀ ਕਰਤਾ ਕਿਸੇ ਨਾਲ?
ਕੋਈ ਨਾ ਬੁਲਾ ਲਓ ਬਾਈ ਨੂੰ, ਗੁੱਸਾ ਆ ਜਾਂਦਾ ਬਾਈ ਨੂੰ। ਕੋਈ ਨਾ ਬੁਲਾ ਲਓ, ਬੁਲਾ ਲਓ, ਬਹਿ ਕੇ ਗੱਲ ਕਰ ਲਓ।
ਵੀ ਕਿਸੇ ਦਾ ਬੱਚਾ ਉਹਨੂੰ ਦੋ, ਤੁਸੀਂ ਕਿਉਂ ਨਹੀਂ ਦਿੰਦੇ? ਤੁਸੀਂ ਨਹੀਂ ਦੋਗੇ, ਤੁਸੀਂ ਤਾਂ ਫਿਰ ਹੋਰ ਵੀ ਗੁਨੇਗਾਰ ਹੋ, ਇਦੋਂ ਵੀ ਬੜੇ ਗੁਨੇਗਾਰ ਹੋ ਤੁਸੀਂ ਤਾਂ ਫਿਰ। ਉਹਨੇ ਨਹੀਂ ਆਉਣਾ ਸਾਹਮਣੇ, ਸਾਡੇ ਨਾ ਆਵੇ, ਸਾਨੂੰ ਕੀ ਦਿੱਕਤ? ਆਹ ਬੱਚਾ ਦੇਖ ਲਓ, ਆਹ ਕਿੰਨੇ ਸਾਲਾਂ ਤੋਂ ਸੀਗਾ ਵਿਚਾਰਾ ਆਹ ਬੱਚਾ, ਕਿੰਨੇ ਸਾਲਾਂ ਤੋਂ ਸੀਗਾ।
ਹਾਂਜੀ ਹਾਂਜੀ
ਉਹ ਮਾਂ ਹੈਰਾਨ ਰਹਿ ਗਈ ਵਿਚਾਰੀ ਜਦੋਂ ਉਹਦਾ ਪੁੱਤ ਮਿਲਿਆ ਉਹਦਾ।
ਹਾਂਜੀ। ਕੋਈ ਨਾ ਬੇਬੇ, ਕੋਈ ਨਾ, ਕੋਈ ਨਾ, ਛਾਪੇ ਛਾਪੇ, ਕੋਈ ਨਾ।
ਦੱਸੋ ਆਪਾਂ ਹੁਣ ਆਪਾਂ ਕੀ ਕਰਨਾ ਇਹ ਤੇ ਦੱਸੀ ਪਹਿਲਾਂ ਮੈਨੂੰ।
ਕੁਛ ਵੀ ਨਹੀਂ ਵੀਰੇ, ਆਪਾਂ ਬੰਦੇ ਲੈਣ ਹੀ ਆਏ ਸੀਗੇ।
ਹੁਣ ਜਦੋਂ ਵਾਹਨ ਤਾਂ ਬੰਦਾ ਆ ਰਿਹਾ,
ਮੈਂ ਤਾਂ ਹੀ ਤਾਂ ਕਹਿ ਰਿਹਾ ਉਹਨਾਂ ਨੂੰ, ਤੁਸੀਂ ਬੁਲਾ ਲਓ ਬਾਈ ਨੂੰ, ਕੁਛ ਨਹੀਂ ਹੁੰਦਾ।
ਕੋਈ ਨਾ ਬੁਲਾਉਂਦੇ ਨੇ ਬੁਲਾਓ। ਕਈ ਵਾਰੀ ਬੰਦਾ ਡਰ ਜਾਂਦਾ ਰੋਹਿਤ, ਡਰ ਨਹੀਂ ਡਰ ਜਾਂਦਾ ਕਈ ਵਾਰੀ ਬੰਦਾ ਵੀ ਕੀ ਹੋ ਗਿਆ, ਇੱਕੋ ਲਖਤ ਆਪਣੇ ਘਰੇ ਹੋ ਜੇ ਇੱਕੋ ਲਖਤ।
ਆ ਗੁੱਸਾ ਆ ਜਾਂਦਾ ਉਹਨੂੰ। ਹਾਂਜੀ,
ਕੋਈ ਗੱਲ ਨਹੀਂ। ਹੁਣ ਪਿੰਜਰਿਆਂ 'ਚ ਬੰਦ ਕਰਨਾ ਯਾਰ ਬੰਦਾ, ਇਦੂ ਬੜਾ ਜ਼ੁਲਮ ਕੀ ਹੈ ਤੂੰ ਦੱਸ ਪਹਿਲਾਂ ਮੈਨੂੰ।
ਉਹ ਤਾਂ ਹੈ ਵੀਰੇ।
ਫਿਰ ਇਹ ਇਦੂ ਬੜਾ ਪਾਪ ਨਹੀਂ ਹੈਗਾ, ਹੋਰ ਕੀ ਹੈ ਦੱਸ? ਲੈ ਇੱਕ ਸਰਪੰਚ ਪੰਚਾਇਤ ਨੂੰ ਆਉਣ ਦੋ, ਹੁਣ ਪੰਚਾਇਤ ਨੂੰ ਸਵਾਲ ਕਰਾਂਗੇ ਆਪਾਂ, ਆਉਣ ਦੋ, ਕਿਉਂਕਿ ਉਹਨਾਂ ਨੇ ਕਿਉਂ ਨਹੀਂ ਕਿਉਂ ਨਹੀਂ ਬੱਚੇ ਦਾ ਇਨਸਾਫ ਦਿਵਾਇਆ ਉਹਨਾਂ ਨੇ।
ਕਿਸੇ ਦਾ ਪੁੱਤ ਫੜ ਕੇ ਅੰਦਰ ਕਦੋਂ ਕੈਦ ਕੀਤਾ ਜੀ? ਆ ਦੇਖੋ, ਘਰ ਦੇ ਵਿੱਚ ਸਬੂਤ ਨੇ ਜੀ। ਆ ਕਰੋ ਰਿਕਾਰਡ ਓਏ, ਆ ਕਰੋ ਰਿਕਾਰਡ। ਪਹਿਲਾਂ ਤਾਂ ਵਿਹੜੇ ਤੋਂ ਬਾਹਰ ਤੇ ਆ, ਇਹਨਾਂ ਦੇ ਘਰ ਦੇ ਵਿੱਚੋਂ ਨਿਕਲੂਗਾ ਬੱਚਾ। ਲੈ ਫਿਰ ਜਾ ਗੱਲ ਕਰਦੇ ਨੇ। ਐਦੂ ਉੱਪਰ ਦੀ ਕੀ ਚਾਹੀਦਾ ਪ੍ਰੂਫ ਦੱਸੋ ਕੋਰਟ ਨੂੰ। ਆ ਦੇਖੋ, ਘਰ ਦੇ ਵਿੱਚੋਂ ਬੱਚਾ ਨਿਕਲੂ ਕਿਸੇ ਦਾ ਬੱਚਾ। ਅਸੀਂ ਪ੍ਰੂਫ ਦਿੰਦੇ ਆ, ਦੋ ਸਾਲ ਤੋਂ ਪਿੰਜਰਿਆਂ 'ਚ ਬੰਦ ਕਰਦੇ ਨੇ ਬੰਦੇ, ਕਦੇ ਸਹੁਰਿਆਂ 'ਚ ਰੱਖਦੇ ਨੇ, ਕਦੇ ਪੇਕਿਆਂ 'ਚ ਰੱਖਦੇ ਨੇ ਦੋ ਦੋ ਸਾਲ। ਅਸੀਂ ਪ੍ਰੂਫ ਦਿੰਦੇ ਹਾਂ। ਇਦੋਂ ਪਹਿਲਾਂ ਦੋ ਸਾਲ ਪਹਿਲਾਂ ਇੱਕ ਹੋਰ ਤੀ ਬੰਦਾ, ਉਹ ਵਿਚਾਰਾ ਬਿਹਾਰੀ ਸੀਗਾ। ਇਹ ਤਾਂ ਵਿਚਾਰਾ ਜੈਤੋਂ ਦਾ, ਗੀਤਾ ਇਹਦੀ ਭੈਣ ਆ, ਇਹਦੀ ਮਾਂ ਦਾ ਨਾਂ, ਇਹਦਾ ਬਾਪ ਹੈਗਾ ਜਿਉਂਦਾ। ਉਹ ਵਿਚਾਰੇ ਲੱਭ ਲੱਭ ਕੇ ਕਮਲੇ ਹੋ ਗਏ। ਇਹ ਇਹ ਉਰੇ ਫੜੀ ਬੈਠੇ ਨੇ। ਦਾ ਹਜੇ ਵੀ ਨਹੀਂ ਸਾਡੀ ਗੱਲ ਸੁਣ। ਕੋਈ ਆਊਗਾ, ਚਲੋ ਆ ਜਾਣ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ, ਸਵਾਲ ਕਰਾਂਗੇ ਵੀ ਤੁਸੀਂ ਆ ਕ੍ਰਾਈਮ ਤੁਸੀਂ ਕਰਾਉਂਦੇ ਨਾਲ ਖੜ ਕੇ ਜੀ। ਆ ਗਏ ਲੈ, ਹੁਣ ਖੋਲ ਦੋ ਜੀ, ਚਲੋ ਖੋਲ ਦੋ, ਕੋਈ ਆ ਗਿਆ ਹੁਣ ਖੋਲ ਦੋ, ਲੈ ਖੋਲ ਦੋ ਬੇਬੇ ਜੀ ਗੇਟ। ਇਹਨਾਂ ਕੋਲੇ ਇਹ ਹੈਗਾ ਜੀ ਜੈਤੋਂ ਦਾ।
ਹਾਂਜੀ।
ਅਸੀਂ ਨਾ ਬੇਬੇ ਨੂੰ ਬੇਨਤੀ ਕਰੀ ਗਏ, ਬੇਬੇ ਜੀ ਗੇਟ ਖੋਲਿਓ, ਭੈਣੇ ਗੇਟ ਖੋਲਿਓ। ਅਸੀਂ ਨਾ ਉੱਥੇ ਦੀ ਸੁਹਾਗੇ ਕੋਲੇ ਖੜ ਕੇ ਅਸੀਂ ਉਰੇ ਆ ਕੇ ਦੇਖ ਲਿਆ, ਉਹਨਾਂ ਨੇ ਅੰਦਰ ਉਹ ਕਰ ਲਿਆ।
ਹਾਂਜੀ
ਅਸੀਂ ਦਰਅਸਲ ਉਹਨੂੰ ਘਰੇ ਪਹੁੰਚਾਉਣਾ ਆ।
ਹਾਂਜੀ।
ਸਾਹਮਣੇ ਵਾਲਿਆਂ ਦੇ ਘਰੋਂ ਅਸੀਂ ਬੰਦਾ ਛਡਾਇਆ ਜੀ।
ਅਸੀਂ ਖੜਿਆ ਖੜਿਆ ਖੜਿਆ।
ਹਾਂ, ਅਸੀਂ ਉਹਨਾਂ ਤੇ ਕਿਹੜਾ ਪਰਚਾ ਕਰਾਇਆ ਵੀਰੇ, ਹਨਾ?
ਹਾਂਜੀ ਹਾਂਜੀ, ਪਤਾ ਸਾਨੂੰ।
ਅਸੀਂ ਲੱਖੂਵਾਲ ਤੋਂ ਲੈ ਕੇ ਭਗਾਣੀ ਥੋੜਾ ਹੋ ਗਿਆ, ਇੱਥੋਂ ਆਪਣਾ ਜਸਰੌਰ ਤੋਂ।
ਹਾਂਜੀ, ਨਹੀਂ ਨਹੀਂ, ਤੁਹਾਡੀਆਂ ਵੀਡੀਓ ਵੇਖੀ ਦੀਆਂ ਵਾ ਬਈ।
ਹੁਣ ਤੁਸੀਂ ਉਹਨਾਂ ਨੂੰ ਇਹ ਸਮਝਾਓ ਵੀ ਸਾਨੂੰ ਬੰਦਾ ਤੁਸੀਂ ਦੋ, ਅਸੀਂ ਘਰੇ ਜਾਈਏ।
ਅੰਦਰ ਹੀ ਹੋਣਾ ਹੈਗਾ ਉਹਨਾਂ ਕੋਲ।
ਹਾਂ, ਹੋਰ ਵੀਰੇ ਯਾਰ ਇੱਕ ਕਿਹੋ ਵੀਰੇ, ਹੋਰ ਵੀਰੇ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ।
ਫਤਿਹ। ਹੋਰ ਜੀ,
ਤੇ ਬਾਈ ਜੀ ਕੀ ਹਾਲ ਨੇ ਜੀ ਵੀਰੇ? ਅਸੀਂ ਤਾਂ ਸਰਪੰਚ ਸਾਹਿਬ, ਪਹਿਲਾਂ ਸਰਪੰਚ ਤੁਸੀਂ ਸੀਗੇ ਜੀ ਪਹਿਲਾਂ? ਤੁਸੀਂ ਕਿੰਨੇ?
ਹਾਂ ਜੀ, ਪਹਿਲੇ ਪਹਿਲੇ ਬਾਬਾ ਜੀ, ਤੁਹਾਡੀ ਗੱਲ ਇਸ ਤਰ੍ਹਾਂ ਨਾ ਵੀ ਬਾਬਾ ਜੀ, ਮੈਂ ਬੜੇ ਫੋਨ ਕੀਤੇ ਤੁਹਾਨੂੰ।
ਅਸੀਂ ਬਹੁਤ ਫੋਨ ਕਰਦੇ ਰਹੇ ਤੁਹਾਨੂੰ ਤਾਂ ਜੀ। ਹਾਂਜੀ ਹਾਂ, ਨਹੀਂ ਇਹ ਤਾਂ ਵੀਡੀਓ
ਲਾਈਵ ਚੱਲਦੀ ਪਈ ਹੈ? ਕੋਈ ਨਹੀਂ, ਮੈਂ ਲਾਈਵ ਚ ਦੱਸੂਗਾ, ਕੋਈ ਗੱਲ ਨਹੀਂ, ਚਲਾਓ ਲਾਈਵ ਚ ਦੱਸੂ।
ਤੂੰ ਦੱਸਾਂਗਾ, ਤੂੰ ਕੋਈ ਗੱਲ ਨਹੀਂ ਕਰਾਂਗਾ ਗੱਲ ਤੇਰੇ ਨਾਲ।
ਵੀਡੀਓ ਹੀ ਬਣਾ ਰਹੇ ਹਾਂ ਜੀ। ਹਾਂਜੀ ਹਾਂਜੀ
ਹਾਂ, ਚੱਲਣ ਦੋ ਕੋਈ ਨੀ। ਤੁਸੀਂ ਵਧੀਆ ਕੰਮ ਕਰ ਰਹੇ ਜੇ, ਪਰ ਗੱਲ ਇਸ ਤਰ੍ਹਾਂ ਹੈਗੀ ਆ ਵੀ ਮਤਲਬ ਤੁਸੀਂ ਪਿਛਲੀ ਵਾਰੀ ਵੀ ਇੱਥੇ ਆਏ,
ਜੀ
ਬਸ ਸਾਹਮਣੇ ਘਰ ਹੀ ਕਹੀ ਫਿਰ।
ਜੀ ਆਏ ਬਿਲਕੁਲ
ਤੁਸੀਂ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ, ਮੈਂ ਤਿਆਰ ਸੀ, ਮੈਂ ਵਿਆਹ ਚੱਲਿਆ ਸੀ।
ਜੀ, ਕੀਤਾ ਬਿਲਕੁਲ ਜੀ ਜੀ ਬਿਲਕੁਲ ਜੀ
ਮੈਂ ਤੁਹਾਨੂੰ ਕਿਹਾ ਵੀ ਠੀਕ ਆ, ਮੈਨੂੰ ਜਿੱਥੇ ਮੇਰੀ ਲੋੜ ਹੈ ਮੈਨੂੰ ਦੱਸੋ, ਠੀਕ ਆ ਜੀ।
ਜੀ ਜੀ
ਫਿਰ ਉਸ ਤੋਂ ਬਾਅਦ ਮੈਂ ਤਿਆਰ ਹੋ ਕੇ ਤੇ ਮੈਂ ਮਤਲਬ ਚੱਲਿਆ, ਮੇਰੇ ਪਰਿਵਾਰ ਵੀ ਮੇਰੇ ਨਾਲ ਤਿਆਰ ਸੀ, ਅਸੀਂ ਗੱਡੀ ਦੇ ਵਿੱਚ ਬੈਠੇ ਹਾਂ, ਤਿਆਰ ਹੋ ਕੇ ਚੱਲ ਗਏ।
ਹੂੰ, ਜੀ
ਮੈਂ ਤੁਹਾਨੂੰ ਫੋਨ ਲਾਇਆ, ਤੁਹਾਡੀ ਕਿਸੇ ਦੇ ਨਾਲ ਗੱਲ ਹੋ ਰਹੀ, ਤੁਸੀਂ ਫੋਨ ਚੁੱਕਿਆ, ਤੁਸੀਂ ਕਿਹਾ ਵੀ ਦਸ ਮਿੰਟ ਤੱਕ ਗੱਲ ਕਰਦਾ।
ਹੂੰ ਹੂੰ ਹੂੰ
ਝੂਠ ਨਹੀਂ ਬੋਲਣਾ ਆਪਾਂ, ਤੁਸੀਂ ਅੰਮ੍ਰਿਤਧਾਰੀ ਜੇ ਤੇ ਮੈਂ ਗੁਰੂ ਘਰ ਵੱਲ ਨੂੰ, ਮੈਂ ਗੁਰੂ ਘਰੋਂ ਹੀ ਹੋ ਗਿਆ ਤੇ ਗੁਰਦੁਆਰਾ ਸਾਹਿਬ ਨੂੰ ਮੇਰਾ ਮੂੰਹ ਆ।
ਤੁਸੀਂ ਗੱਲ ਪੂਰੀ ਕਰੋ, ਗੱਲ ਪੂਰੀ ਕਰੋ,
ਨਹੀਂ, ਉੱਥੋਂ ਤੁਰੇ ਆਉਣੇ, ਗੁਰਦੁਆਰਾ
ਤੁਸੀਂ ਗੱਲ ਪੂਰੀ ਕਰੋ।
ਹਾਂ,
ਸਾਹਿਬ ਤੁਰੇ ਆਉਣੇ ਸੀ।
ਹੂੰ
ਫਿਰ ਉਸ ਤੋਂ ਬਾਅਦ ਕੀ ਹੋਇਆ ਜੀ? ਉਸ ਤੋਂ ਬਾਅਦ ਮਤਲਬ ਵੀ ਤੁਸੀਂ ਇਹ ਗੱਲ ਕਹੀ ਵੀ ਮਤਲਬ ਇੱਕ ਮਿੰਟ, ਇੱਕ
ਹੂੰ
ਇੱਧਰੋਂ ਅਗਲਾ ਗੱਲ ਕਰ ਲਓ।
ਮਿੰਟ ਪਰਾਂ ਜਾ, ਇੱਕ ਮਿੰਟ, ਉਹ ਇੱਕ ਮਿੰਟ ਖਲੋ ਜਾ, ਉਹ ਗੱਲ ਤੇ ਸੁਣ ਲਾ ਇੱਕ ਮਿੰਟ।
ਨਾ ਨਾ ਕੋਈ ਨਹੀਂ ਨਹੀਂ ਕੋਈ ਨਹੀਂ, ਨਹੀਂ ਨਹੀਂ, ਇੱਕ ਮਿੰਟ। ਤੁਸੀਂ ਕਿਸੇ ਦਾ ਪੁੱਤ ਫੜੋਗੇ, ਤੁਸੀਂ ਕਿਸੇ ਦਾ ਪੁੱਤ ਫੜੋਗੇ, ਖੜ ਜਾ, ਤੁਸੀਂ ਖੜ ਜਾਓ ਪਹਿਲਾਂ ਇੱਕ ਮਿੰਟ।
ਉਹ ਇੱਕ ਇੱਕ ਮਿੰਟ, ਉਹ ਬਰੀਕ ਮੇਰੀ ਗੱਲ ਕਰ ਦਿੰਦੇ, ਮੇਰੀ ਗੱਲ ਕਰ ਦਿੰਦੇ, ਇੱਕ ਮਿੰਟ ਮੇਰੀ ਗੱਲ ਕਰ, ਉਹ ਇੱਕ ਮਿੰਟ,
ਤੁਸੀਂ ਤੁਸੀਂ ਇੱਕ ਮਿੰਟ, ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੂੰ ਤੂੰ ਮਾਰ ਦੇਂਗਾ, ਮਾਰ ਦੇਂਗਾ ਸਾਡੇ, ਮਾਰ ਦੇਂਗਾ, ਤੁਸੀਂ ਸਾਡਾ ਪੁੱਤ
ਓਏ
ਥੋੜਾ ਬੋਲਣ ਦਾ ਵੇ ਠੀਕ ਬਾਬਾ ਜੀ।
ਫੜਿਆ, ਸਾਡਾ ਮੇਰਾ ਸਕਾ ਭਾਈ ਫੜਿਆ, ਪਿੰਜਰੇ 'ਚ ਬੰਦ ਕੀਤਾ ਮੇਰਾ ਭਾਈ।
ਇੱਕ ਮਿੰਟ ਬਾਬਾ ਜੀ, ਉਹ ਅਸੀਂ ਕਰ ਲੈਂਦੇ,
ਸਮਝਾਓ ਸਰਪੰਚ ਸਾਹਿਬ, ਥੋੜਾ ਸਮਝਾਓ ਇਹਨਾਂ ਨੂੰ।
ਉੱਥੇ ਸਾਡੇ ਕੋਲ ਪ੍ਰੂਫ ਆ, ਮੇਰਾ ਸਕਾ ਭਾਈ ਫੜਿਆ ਬਾਂਦਰ।
ਪਹਿਲਾਂ ਚਾਕੂ ਚੱਕ ਲਿਆ ਇਹ, ਭਲਾ ਕੀ ਚੱਕ ਲਿਆ?
ਹਾਂ, ਇੱਕ ਮਿੰਟ ਬਹਿ ਜਾ, ਇੱਕ ਮਿੰਟ
ਤੁਸੀਂ ਤੁਹਾਡੇ ਕੋਲੇ ਕੀ ਪ੍ਰੂਫ
ਪੁਰਾਣੇ ਬਣ ਦਾ
ਬਾਬਾ ਜੀ,
ਆ?
ਤੁਹਾਨੂੰ ਲਿਹਾਜ਼ ਤਾਂ ਰੱਖੋ।
ਇੱਕ ਮਿੰਟ, ਇੱਕ ਮਿੰਟ, ਮੈਂ ਕਰਦਾ ਗੱਲ, ਕੋਈ ਗੱਲ ਨਹੀਂ।
ਸਾਡਾ ਸਕਾ ਭਾਈ ਆ। ਹਾਂਜੀ ਸਰਪੰਚ ਸਾਹਿਬ, ਹਾਂਜੀ।
ਓਏ ਬਹਿ ਜਾ ਚੁੱਪ ਕਰਕੇ,
ਤੁਸੀਂ ਬੋਲਣ ਦਾ ਵੇ ਤਾਂ ਦੇਖੋ ਇਹਨਾਂ ਦਾ।
ਨਹੀਂ ਨਹੀਂ, ਇੱਕ ਇੱਕ ਮਿੰਟ, ਕੋਈ ਨਾ ਸਰਪੰਚ ਸਾਹਿਬ, ਦੱਸੋ ਦੱਸੋ ਜੀ, ਦੱਸੋ ਦੱਸੋ।
ਤੁਸੀਂ ਬਹਿ ਜਾ ਇੱਕ ਮਿੰਟ, ਕੋਈ ਗੱਲ ਨਹੀਂ, ਸ਼ਾਂਤੀ ਨਾਲ ਗੱਲ ਕਰੋ। ਮੈਂ ਵੈਸੇ ਉਹਨਾਂ ਡਿਆ ਚਾਹ ਬਣਾਓ ਸਗੋਂ, ਕੋਈ ਗੱਲ ਨਹੀਂ, ਕਰਦੇ ਗੱਲ, ਆਪਣੇ ਭੈਣ ਭਰਾ ਵਾ, ਕੋਈ ਗੱਲ ਨਹੀਂ। ਪਰ ਬਾਬਾ ਜੀ, ਉਹਦੇ ਵਿੱਚ ਕੀ ਹੋਇਆ ਵੀ ਮੈਂ ਮੁੜ ਕੇ ਜਦੋਂ ਤੁਹਾਨੂੰ ਫੋਨ ਕਰਦਾ ਰਿਹਾ, ਤੁਸੀਂ ਕਿਹਾ ਦਸ ਮਿੰਟ ਤੱਕ, ਮੈਂ ਇੱਥੋਂ ਚਲੇ ਗਿਆ, ਠੀਕ ਆ।
ਤੁਸੀਂ ਗੱਲ ਪੂਰੀ ਕਰ ਦਿਓ ਹਿੰਮਤ ਦੀ ਨਾਲ ਜੀ। ਹਾਂਜੀ
ਜਦੋਂ ਮੈਂ ਵਿਆਹ 'ਚ ਚਲ ਗਿਆ, ਤੁਹਾਨੂੰ ਪਤਾ ਵਿਆਹ ਦੇ ਵਿੱਚ ਫੋਨ ਮੁੜ ਕੇ ਨਹੀਂ ਚੁੱਕਿਆ ਜਾਂਦਾ।
ਹਾਂਜੀ।
ਤੁਸੀਂ ਚਲੋ ਮੈਨੂੰ ਫੋਨ ਕੀਤਾ ਹੋਊ ਇੱਕ ਜਾਂ ਦੋ ਵਾਰ, ਪਰ ਗੱਲ ਇਹ ਚੀਜ਼ ਆ ਗਈ ਆ ਵੀ ਜਦੋਂ ਬੰਦਾ ਦੇ ਫੜਿਆ ਉਧਰੋਂ ਤੇ ਨੰਬਰ ਦੇਤਾ ਤੁਸੀਂ ਮੇਰਾ, ਵੀ ਸਰਪੰਚ ਨੇ ਆਹ ਜਿਹੜਾ ਲੋਕੀ ਦੀ ਲੱਖ ਲਾਤੇ ਜਿੰਨੇ ਇਹਨੂੰ ਸਰਪੰਚ ਬਣਾਇਆ ਮੇਰੇ ਵੱਲੋਂ, ਤੁਹਾਂ ਕਿਹਾ।
ਹੂੰ ਹੂੰ ਜੀ ਬਿਲਕੁਲ ਕਿਹਾ ਸਾਨੇ।
ਦੂਜੀ ਗੱਲ ਇਹ ਚੀਜ਼ ਆ ਜਾਂਦੀ ਆ ਵੀ ਤੁਹਾਡਾ ਫਰਜ਼ ਬਣਦਾ ਸੀ ਇਹ ਗੱਲ ਕਹਿਣ ਦਾ ਵੀ ਜਿਨ੍ਹਾਂ ਨੇ ਬੰਦਾ ਰੱਖਿਆ, ਜਿਹੜੇ ਗੋਹਾ ਸਟਾਉਂਦੇ ਸੀ, ਜਿਹੜੇ ਕੰਮ ਕਰਾਉਂਦੇ, ਉਹਨਾਂ ਦਾ ਕਿਉਂ ਨਹੀਂ ਨੰਬਰ ਦਿੱਤਾ?
ਹਾਂਜੀ ਬਿਲਕੁਲ ਕਿਹਾ। ਹਾਂ ਦੇਖੋ, ਇਹਦਾ ਮੈਂ ਉੱਤਰ ਦੇਣਾ ਜੀ।
ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ, ਇੱਕ ਮਿੰਟ।
ਕਰੋ ਕਰੋ ਪੂਰੀ ਕਰੋ ਕਰੋ ਕਰੋ।
ਮੈਂ ਤੁਹਾਨੂੰ ਮਤਲਬ ਫੋਨ ਕਰਦਾ ਰਿਹਾ, ਤੁਸੀਂ ਮੇਰਾ ਫੋਨ ਨਹੀਂ ਅਟੈਂਡ ਕੀਤਾ।
ਹਾਂ ਹਾਂ ਬਿਲਕੁਲ, ਹਾਂ ਬਿਲਕੁਲ।
ਫਿਰ ਮੈਂ ਤੁਹਾਨੂੰ ਮਤਲਬ ਲਿਖ ਕੇ ਪਾਉਂਦਾ ਰਿਹਾ, ਤੁਸੀਂ ਇੱਕ ਮਿੰਟ, ਇੱਕ ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਮੈਂ ਨਹੀਂ ਕਹਿੰਦਾ, ਇੱਕ ਮਿੰਟ ਤੁਸੀਂ ਦਿਓ, ਤੁਸੀਂ ਬਾਅਦ ਚ ਗੱਲ ਕਰਿਓ ਬਾਬਾ
ਤੁਸੀਂ ਇਹ ਗੱਲ ਨਾ ਕਹੋ ਵੀ ਤੁਹਾਡਾ ਫੋਨ ਨਹੀਂ ਅਟੈਂਡ ਕੀਤਾ। ਉਸ ਬੱਚੇ ਦੀ, ਸਰਪੰਚ ਸਾਹਿਬ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ ਵੀਰੇ, ਉੱਤਰ ਤਾਂ ਲੈ ਲਓ, ਉੱਤਰ ਤਾਂ ਲੈ ਲਓ, ਮੇਰਾ ਨਾਲ ਨਾਲ ਉੱਤਰ ਤਾਂ ਉੱਤਰ ਤਾਂ ਲਓ। ਪਰ ਚਲੋ ਚਲੋ ਕਰੋ ਕਰੋ
ਇਹ ਬੰਦਾ
ਜੀ।
ਕਰੋ
ਇੱਕ
ਦੋ ਮਹੀਨੇ
ਕਰੋ
ਮਿੰਟ,
ਪਰੇਸ਼ਾਨ ਰਹਿਣ ਡਿਆ ਤੁਹਾਡੇ
ਕਰੋ
ਇੱਕ ਮਿੰਟ, ਇੱਕ
ਇਹਦੇ ਫੋਨ ਕਰਕੇ।
ਕਰੋ ਜੀ, ਕਰੋ ਸਰਪੰਚ ਸਾਹਿਬ,
ਇੱਕ ਮਿੰਟ,
ਗੱਲ ਸੁਣੋ ਪਹਿਲਾਂ ਸਾਰੀ, ਪਰ
ਕਰੋ ਕਰੋ ਕਰੋ।
ਇੱਕ ਮਿੰਟ ਗੱਲ ਸੁਣੋ, ਮੈਂ ਗੱਲ ਦੱਸਣਾ।
ਖੁਦ ਤੁਸੀਂ ਆ ਗਏ ਸਾਡੇ ਕਾਬੂ ਅੱਜ।
ਹਾਂਜੀ,
ਕੋਈ ਨਾ ਕੋਈ ਇੱਕ ਜਣਾ
ਇੱਕ ਇੱਕ
ਆਹੋ,
ਬੋਲਦਾ ਬਾਈ, ਇੱਕ ਜਣਾ ਬੋਲਣ ਦੋ।
ਉਹ ਕਾਬੂ ਨੂੰ ਵੀਰੇ ਯਾਰ ਤੁਸੀਂ ਸਾਨੂੰ ਮਾਰ ਦੋਗੇ, ਸਾਨੂੰ
ਗੱਲ ਜੇ ਤੁਸੀਂ ਗੱਲ ਤੇ ਪਰੇਸ਼ਾਨ
ਕੋਈ ਨਾ, ਇੱਕ
ਸਾਨੂੰ ਮਾਰ
ਇੱਕ ਮਿੰਟ,
ਦੋ ਮਹੀਨੇ ਬੰਦਾ ਪਰੇਸ਼ਾਨ ਰਿਹਾ, ਮੈਂ ਬਾਹਰੋਂ ਫੋਨ ਕਰ ਕਰ
ਦੋਗੇ, ਤੁਸੀਂ ਸਾਨੂੰ ਮਾਰ ਦੋਗੇ, ਤੁਸੀਂ
ਇੱਕ ਮਿੰਟ,
ਫੋਨ ਕਰਦੇ
ਸਾਨੂੰ ਮਾਰ ਦੋਗੇ।
ਨਹੀਂ ਨਹੀਂ,
ਰਹੇ ਤੁਸੀਂ।
ਨਹੀਂ, ਇੱਕ
ਕਹਿੰਦੇ ਕਾਬੂ ਆ ਗਏ ਸਰਪੰਚ ਸਾਹਿਬ, ਤੁਹਾਡੇ ਹੁੰਦੇ ਬੰਦੇ ਇਹ ਗੱਲ ਬੋਲ ਰਹੇ ਨੇ।
ਕੋਈ ਗੱਲ ਕੋਈ ਕਰਦੇ ਆਪਾਂ।
ਇੱਕ ਜਣਾ ਨੂੰ ਬੋਲਣ ਦਾ ਨਾ
ਇੱਕ ਮਿੰਟ, ਇੱਕ
ਖੜ ਜਾਓ
ਬਾਬਾ ਜੀ,
ਮਿੰਟ, ਇੱਕ ਮਿੰਟ ਗੱਲ ਸੁਣੋ ਮੇਰੀ, ਇੱਕ
ਸਰਪੰਚ ਸਾਹਿਬ, ਇੱਕ ਮਿੰਟ ਸਰਪੰਚ ਸਾਹਿਬ,
ਅਸਲ ਹੀ ਬੋਲ ਰਹੇ
ਇੱਕ
ਓ ਇੱਕ ਮਿੰਟ
ਸਰਪੰਚ ਸਾਹਿਬ,
ਮਿੰਟ, ਉਹ ਕੋਈ ਗੱਲ ਨਹੀਂ,
ਵੀਰੇ,
ਤੁਸੀਂ ਬੋਲੋ ਨਾ।
ਇੱਕ ਮਿੰਟ ਮੈਨੂੰ ਬੋਲਣ ਦਿਓ, ਮੇਰੀ ਗੱਲ ਸੁਣ ਲਓ।
ਇੱਕ ਮਿੰਟ ਰੋ, ਇੱਥੇ ਬਹਿ ਜਾਓ ਸਰਪੰਚ ਸਾਹਿਬ, ਬਹਿ ਜਾਓ, ਬਹਿ ਜਾਓ, ਮੇਰੀ ਗੱਲ ਸੁਣ ਲਓ।
ਮੈਂ ਨਹੀਂ ਨਹੀਂ, ਮੇਰੀ ਤੇ ਗੱਲ ਸੁਣੋ, ਮੇਰੇ ਤੋਂ ਤੁਹਾਡੀ ਗੱਲ ਮੈਂ ਪੂਰੀ
ਤੁਸੀਂ ਦੇਖੋ ਤੁਹਾਡੇ ਹੁੰਦੇ
ਤੁਸੀਂ ਕੰਮ
ਸੁਣੂ।
ਬੰਦਾ, ਅਸੀਂ
ਕਰਦੇ ਹੀ ਤੁਹਾਡਾ ਗਰੀਬ
ਇੱਕ ਮਿੰਟ,
ਅਸੀਂ ਉਰੀ ਆ, ਅਸੀਂ ਉਰੀ ਆ, ਜਾਂਦੇ ਤਾਂ ਨਹੀਂ ਕਿਤੇ।
ਕਰਦੇ ਤੁਸੀਂ ਕੰਮ ਕਰਨ ਦੇ।
ਠੀਕ, ਨਹੀਂ ਨਹੀਂ, ਮੈਂ ਇੱਕ ਮਿੰਟ ਗੱਲ, ਉਹ ਭਾਜੀ ਗੱਲ ਸੁਣੋ ਮੇਰੀ ਇੱਕ ਮਿੰਟ, ਮੈਂ ਤੁਹਾਡੀ ਪੂਰੀ ਗੱਲ ਮੁੜ ਕੇ ਸੁਣੂਗਾ, ਪਹਿਲਾਂ ਮੇਰੀ ਗੱਲ ਸੁਣ ਲਓ, ਫਿਰ ਤੁਸੀਂ ਸੁਣੋ।
ਤੁਸੀਂ ਮੇਰੀ ਗੱਲ ਦੱਸੋ ਸਰਪੰਚ ਸਾਹਿਬ, ਉਸ ਬੱਚੇ ਦਾ ਹੱਕ ਦਵਾਤਾ ਜੀ ਆਪਾਂ ਨੇ। ਹਾਂਜੀ ਦੱਸੋ। ਹਾਂਜੀ ਹਾਂਜੀ ਸੁਣਾਓ ਜੀ, ਸੁਣਾਓ। ਹਾਂਜੀ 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 ਜੀ ਬਿਲਕੁਲ।
ਤੁਸੀਂ ਮੇਰਾ ਨੰਬਰ ਦੇ ਦਿੱਤਾ, ਲਾਈਵ ਤੁਹਾਡੀ ਚੱਲਦੀ ਪਈ, ਮੈਨੂੰ ਕੋਈ ਨਹੀਂ ਡਰ ਹੈਗਾ, ਮੈਂ ਬਿਲਕੁਲ ਸੱਚਾਈ ਕਰਦਾ ਪਿਆ। ਜੇ ਉਹੋ ਜੀ ਗੱਲ ਹੋਵੇ ਤਾਂ ਮੈਂ ਕਹਾਂ ਲਾਈਵ ਬੰਦ ਕਰ ਦੋ, ਠੀਕ ਹੈ ਜੀ, ਬਿਲਕੁਲ ਸੱਚ ਬੋਲਦਾ।
ਹੂੰ ਹਾਂਜੀ ਹਾਂਜੀ ਹਾਂਜੀ
ਤੁਸੀਂ ਮੇਰਾ ਮਤਲਬ ਨੰਬਰ ਦੇ ਦਿੱਤਾ, ਤੁਸੀਂ ਕਿਹਾ ਵੀ ਮਤਲਬ ਵੀ ਇਹ ਸਰਪੰਚ ਆ ਜੀ ਭੰਗਾਲੀ ਦਾ ਤੇ ਇਹਨੇ ਸਾਡਾ ਫੋਨ ਵੀ ਨਹੀਂ ਚੁੱਕਿਆ ਤੇ ਇਹਨੇ ਕੋਈ ਸਹਿਯੋਗ ਨਹੀਂ।
ਹੂੰ ਹੂੰ
ਪਰ ਜਦੋਂ ਤੁਸੀਂ ਆਏ ਸੀ, ਤੁਸੀਂ ਪਹਿਲਾਂ ਮੈਨੂੰ ਪਹਿਲਾਂ ਦੱਸੋ ਵੀ ਫੋਨ ਕੀਤਾ ਸੀ?
ਹਾਂਜੀ।
ਪਹਿਲਾਂ ਮੈਨੂੰ ਫੋਨ ਦੱਸੋ।
ਤੁਹਾਨੂੰ ਜੇ ਤੁਹਾਨੂੰ ਅਸੀਂ ਪਹਿਲਾਂ ਫੋਨ ਕਰ ਦਿੰਦੇ, ਤੁਹਾਨੂੰ ਲੱਗਦਾ ਬੰਦਾ ਮਿਲਦਾ ਸਰਪੰਚ ਸਾਹਿਬ ਸਾਨੂੰ?
ਨਹੀਂ ਨਹੀਂ, ਇੱਕ ਇੱਕ ਮਿੰਟ ਗੱਲ ਤੇ ਸੁਣੋ। ਪਰ ਜਦੋਂ ਤੁਸੀਂ ਉਹਨਾਂ ਦੇ ਘਰ ਆਏ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਕਿਹਾ ਠੀਕ ਹੈ ਜੀ।
ਹਾਂਜੀ ਦੱਸੋ। ਹਾਂਜੀ ਉਦੋਂ ਹੀ ਫੋਨ ਕੀਤਾ, ਉਦੋਂ ਹੀ ਕਰਨਾ ਜੀ ਇਹ।